ਪਹਿਲਾਂ ਤਾਂ ਮੈਂ ਨਤਮਸਤਕ ਹੁੰਨਾ ਉਹ ਸਾਡੇ ਜਿਹੜੇ ਬਾਲ ਲਾਸਾਨੀ ਜਿਹੜੇ ਉਹਨਾਂ ਦਾ ਸ਼ਹਾਦਤ ਸੀਗੀ, ਅਸੀਂ ਯਾਦ ਕੀਤਾ ਹੈ। ਸਾਡੇ ਸਟਾਫ ਨੇ, ਸਾਡੇ ਭਰਾਵਾਂ ਨੇ ਯਾਦ ਕੀਤਾ ਹੈ। ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਵੀ ਜਿਹੜਾ ਨਿਹਾਲ ਸਿੰਘ ਵਾਲਾ ਵਿਖੇ ਪੰਜਾਬ ਦੇ ਸਮੂਹ ਸ਼ੈਲਰ ਐਸੋਸੀਏਸ਼ਨ ਯੂਨੀਅਨ ਦਾ ਇੱਥੇ ਇਕੱਠ ਰੱਖ ਕੇ ਸਾਡੇ ਭਰਾਵਾਂ ਦੇ ਚਰਨ ਪਵਾਏ ਸਾਡੇ ਨਿਹਾਲ ਸਿੰਘ ਵਾਲਾ, ਉਹਨਾਂ ਦੇ ਯਾਦ 'ਚ, ਸਾਹਿਬਜ਼ਾਦਿਆਂ ਦੀ ਯਾਦ 'ਚ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਾਇਆ। ਤੇ ਮੈਂ ਤੁਹਾਡੇ ਮਾਧਿਅਮ ਦੱਸਣਾ ਚਾਹੁੰਦਾ, ਸ਼ੈਲਰ ਉਦਯੋਗ ਜਿੱਥੇ ਖੇਤੀ ਦੀ ਰੀੜ੍ਹ ਦੀ ਹੱਡੀ ਹੈ, ਉੱਥੇ ਪੰਜਾਬ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਹੈ। ਔਰ ਸਾਡਾ ਜਿਹੜਾ ਜਿਹੜਾ ਸਟਾਫ ਹੈ, ਬੇਸ਼ੱਕ ਉਹ ਸ਼ੈਲਰ ਦੇ ਅੰਦਰ ਕੰਮ ਕਰਦਾ ਤੇ ਬੇਸ਼ੱਕ ਡਿਪੂ 'ਚ ਕਰਦਾ ਹੈ, ਉਹ ਸ਼ੈਲਰ ਇੰਡਸਟਰੀ ਦੀ ਰੀੜ੍ਹ ਦੀ ਹੱਡੀ ਹੈ। ਸਾਡਾ ਇੱਕ ਪੂਰਾ ਰਿਸ਼ਤਾ ਜੁੜਿਆ ਵਾ ਹੈ। ਜੇ ਅਸੀਂ ਚੱਲਦੇ ਹਾਂ ਤੇ ਨਾਲ ਹੀ ਸਾਰਿਆਂ ਦਾ ਰੁਜ਼ਗਾਰ ਚੱਲਦਾ ਹੈ। ਉਸੇ ਤਹਿਤ ਹੀ ਸਾਰੀ ਇੱਕ ਸਮੂਹਿਕ ਜਥੇਬੰਦੀ ਪ੍ਰੇਰਨਾ ਨਾਲ ਇਕੱਠੇ ਹੋ ਕੇ ਜਥੇਬੰਦੀ ਪੰਜਾਬ ਲੈਵਲ ਤੇ ਰਜਿਸਟਰਡ ਕਰਕੇ ਹੋਂਦ ਵਿੱਚ ਆਈ ਹੈ। ਸਾਡੇ ਦੇ ਨਾਲ ਪਿਛਲੇ ਸਮੇਂ ਤੁਸੀਂ ਦੇਖਿਆ ਹੋਣਾ ਵੀ ਕਾਫੀ ਅਸੀਂ ਸੰਘਰਸ਼ ਕੀਤਾ ਹੈ। 20-25 ਦਿਨ ਸਾਡੀ ਹੜਤਾਲ ਰਹੀ। ਕੁਝ ਕਾਰਨਾਂ ਕਰਕੇ ਹੜਤਾਲ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਜਿੰਨੀਆਂ ਕੁ ਅਸੀਂ ਮੰਗਾਂ ਮਨਵਾ ਸਕਦੇ ਸੀ ਮਨਵਾਈਆਂ। ਤੇ ਲੇਕਿਨ ਜੇ ਇਹ ਸ਼ਕਤੀ ਸਾਡੇ ਨਾਲ ਜੁੜੂਗੀ, ਕਿਉਂਕਿ ਮਾਲਕ ਇੱਕ ਹੁੰਦਾ ਤੇ ਸਟਾਫ ਸਾਡਾ 50 ਜਾਂ 60 ਬੰਦੇ ਉੱਥੇ ਕੰਮ ਕਰਦੇ ਹੁੰਦੇ ਆ, ਤੇ ਬਹੁਤ ਵੱਡੀ ਸ਼ਕਤੀ ਹੋ ਜੂ। ਮੈਂ ਸਾਡੇ ਜਿਹੜੇ ਸੁਖਵਿੰਦਰ ਸੁੱਖੀ ਜੀ ਹੈ, ਜ਼ਿਲ੍ਹਾ ਪ੍ਰਧਾਨ ਮੋਗਾ ਦੇ ਹੈ, ਉਹਨਾਂ ਨੂੰ ਮੈਂ ਵਧਾਈ ਦਿੰਦਾ ਵੀ ਉਹਨਾਂ ਨੇ ਉਪਰਾਲਾ ਕਰਕੇ ਤੇ ਉਹਨਾਂ ਦੀ ਟੀਮ ਨੇ ਉਪਰਾਲਾ ਕਰਕੇ ਇਹ ਸਿਰਾ ਇੱਥੇ ਜਿਹੜਾ ਇਕੱਠ ਰੱਖਿਆ, ਮੀਟਿੰਗ ਰੱਖੀ ਹੈ। ਮੈਂ ਸਾਰੇ ਜਿਹੜੇ ਵੱਖ ਵੱਖ ਜ਼ਿਲ੍ਹਿਆਂ ਤੋਂ ਆਏ ਹੈ, ਸਾਰੇ ਮੁਨੀਮ ਸਾਹਿਬਾਨ ਦਾ ਜੀ ਆਇਆਂ ਕਹਿੰਦਾ ਤੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਵੀ ਉਹਨੇ ਇੱਕ ਚੰਗੀ ਸ਼ੁਰੂਆਤ ਕੀਤੀ ਹੈ। ਇਸ ਨਾਲ ਸ਼ੈਲਰ ਉਦਯੋਗ ਨੂੰ ਜਿਹੜੀਆਂ ਸਮੱਸਿਆ ਆਉਂਦੀਆਂ, ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ, ਕਿਉਂਕਿ ਲੋਕਾਂ ਨੂੰ ਦੱਸਣ ਦੀ ਲੋੜ ਆ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਆਪ ਉਹ ਸਮੱਸਿਆਵਾਂ ਵਿੱਚ ਵਿਚਰਦੇ ਆ। ਤੁਸੀਂ ਹਰੇਕ ਪਲੇਟਫਾਰਮ ਤੇ ਉਹ ਤੁਸੀਂ ਆਪਦਾ ਮੁੱਦਾ ਉਠਾ ਸਕਦੇ ਆ ਸ਼ੈਲਰ ਐਸੋਸੀਏਸ਼ਨ ਦਾ ਤੇ ਆਪਦੇ ਮੁੱਦੇ ਉਠਾ ਸਕਦੇ ਆ। ਇਸ ਕਰਕੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦੇ ਪਾਤਰ ਸਮਝਦਾ ਤੇ ਵਧਾਈ ਦਿੰਦਾ।
ਸੁੱਖੀ ਜੀ, ਅੱਜ ਤੁਹਾਡੀ ਟੀਮ ਵੱਲੋਂ ਖੂਨਦਾਨ ਕੈਂਪ ਕੀਤਾ ਗਿਆ, ਬਹੁਤ ਵਧੀਆ ਉਪਰਾਲਾ, ਤੇ ਪ੍ਰਧਾਨ ਜੀ ਵੀ ਪਹੁੰਚੇ ਆ ਮੌਕੇ ਤੇ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸ਼ੈਲਰ EMPLOYEES association Punjab ਵੱਲੋਂ ਅੱਜ ਚਾਰ ਸਾਹਿਬਜ਼ਾਦੇ ਦੀ ਯਾਦ ਨੂੰ ਸਮਰਪਿਤ ਮਹਾਨ ਖੂਨਦਾਨ ਕੈਂਪ ਲਗਾਇਆ ਜਾ ਰਹੇ ਨੇ। ਉਹਦੇ 'ਚ ਇੰਦਰਜੀਤ ਗਰਗ ਜੌਲੀ ਜੀ ਪਹੁੰਚੇ ਨੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬੂ ਰਜਿੰਦਰ ਜੀ ਗਰਗ ਸਾਹਿਬ ਇਹ ਪਹੁੰਚੇ ਨੇ। ਪਹਿਲਾਂ ਤਾਂ ਅਸੀਂ ਸਾਰੇ ਆਪਦੀ ਟੀਮ ਵੱਲੋਂ ਜੀ ਆਇਆਂ ਕਹਿੰਦੇ ਆ। ਸਾਡਾ ਮਕਸਦ ਸਿਰਫ ਇਹੀ ਆ, ਜੋ ਬਾਬੂ ਜੀ ਨੇ ਦੱਸੀ ਆ ਗੱਲ, ਕਿ ਜੋ ਸਾਨੂੰ ਪ੍ਰੋਬਲਮ ਆ ਰਹੀਆਂ ਨੇ, ਸਾਡੀ ਯੂਨੀਅਨ ਬਣਾਉਣ ਦਾ ਮਕਸਦ ਹੀ ਮੇਨ ਇਹ ਆ। ਸਭ ਤੋਂ ਵੱਡਾ ਮਕਸਦ ਕੀ ਆ ਕਿ ਸਾਡੇ ਭਰਾਵਾਂ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈਗੀ, ਕੋਈ ਬਿਮਾਰੀ ਠਮਾਰੀ, ਕੋਈ ਢਿੱਲ ਮੱਠ, ਤਾਂ ਇੱਕੋ ਟਾਈਮ ਦੇ ਉੱਤੇ ਕਿੰਨੇ ਬੰਦੇ ਉੱਥੇ ਪਹੁੰਚ ਜਾਂਦੇ ਨੇ, ਤਾਂ ਮਾਲੀ ਵੀ ਮਦਦ ਹੁੰਦੀ ਆ, ਸਹਾਇਤਾ ਹੁੰਦੀ ਹੈ ਤੇ ਵੈਸੇ ਵੀ ਬੰਦੇ ਨੂੰ ਇਹ ਹੁੰਦਾ ਕਿ ਹਾਂ, ਮੇਰੇ ਨਾਲ ਇੰਨੇ ਭਰਾ ਮੇਰੇ ਜੁੜੇ ਹੋਏ ਨੇ। ਮੇਨ ਸਾਡੀ ਇਹ ਹੈ, ਕਿਉਂਕਿ ਮੋਗੇ ਜ਼ਿਲ੍ਹੇ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, 2 ਸਾਲ ਤੋਂ ਅਸੀਂ ਇਹ ਚਲਾ ਰਹੇ ਸੀਗੇ। 2 ਸਾਲਾਂ ਦੇ ਵਿੱਚ ਅਸੀਂ ਘੱਟੋ ਘੱਟ 11 ਤੋਂ 11.5 ਲੱਖ ਰੁਪਈਆ ਮਦਦ ਕਰ ਚੁੱਕੇ ਹਾਂ ਆਪਦੇ ਭਰਾਵਾਂ ਦੀ, ਮੁਨੀਮਾਂ ਦੀ, ਕਿਸੇ ਦੀ ਮੌਤ ਦੇ ਵਿੱਚ, ਕਿਸੇ ਦੇ ਐਕਸੀਡੈਂਟ ਦੇ ਵਿੱਚ, ਕਿਸੇ ਦੇ ਕਿਸੇ ਪ੍ਰੋਬਲਮ ਦੇ ਵਿੱਚ। ਜੇ ਉਹ ਮੈਂ ਕਹਿੰਦਾ ਮੈਂ ਇਕੱਲੇ ਨੇ ਕੀਤੀ ਆ, ਬਿਲਕੁਲ ਗਲਤ ਆ। ਸਾਰੇ ਭਰਾ ਰਲ ਮਿਲ ਕੇ ਉਹ ਮਦਦ ਕਰਦੇ ਨੇ। ਤਾਂ ਉਹਦੇ ਵਿਸ਼ੇ ਦੇ ਵਿੱਚ ਹੀ ਅੱਜ ਅਸੀਂ ਇੱਕ ਬਲੱਡ ਖੂਨਦਾਨ ਕੈਂਪ ਵੀ ਲਾ ਰਹੇ ਹਾਂ, ਕਿਉਂਕਿ ਸ਼ੈਲਰ ਪੰਜਾਬ ਐਸੋਸੀਏਸ਼ਨ ਦੀ ਇਹ ਪਹਿਲੀ ਮੀਟਿੰਗ ਹੋ ਰਹੀ ਹੈ ਮੁਨੀਮਾਂ ਦੀ, ਜੋ ਏਡੇ ਵੱਡੇ ਪੱਧਰ ਤੇ ਹੋ ਰਹੀ ਆ। ਉਹਦੇ ਵਾਸਤੇ ਅਸੀਂ ਨਾਲ ਚਾਰ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਤੇ ਖੂਨਦਾਨ ਕੈਂਪ ਲਾ ਰਹੇ ਨੇ। ਬੜਾ ਉਤਸ਼ਾਹ ਗਾ ਤੇ ਇਹੀ ਮੈਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦਾਗਾ ਕਿ ਜੋ ਇਹ ਕਾਰਜ ਅਸੀਂ ਵਿੱਢਿਆ, ਸਾਡਾ ਸਾਰੇ ਮੁਨੀਮ ਵੀਰ ਇਹ 'ਚ ਸਾਥ ਦੇਣ, ਇਕਜੁੱਟ ਹੋ ਕੇ ਚੱਲੀਏ ਤੇ ਜੋ ਸ਼ੈਲਰਾਂ 'ਚ ਸਾਡੇ, ਜਿਵੇਂ ਬਾਬੂ ਜੀ ਨੇ ਦੱਸਿਆ, ਸਮੱਸਿਆ ਸਾਨੂੰ ਆ ਰਹੀਆਂ ਨੇ, ਉਹਨਾਂ ਦਾ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜਾ ਕੇ ਲਾ ਕੇ ਅਸੀਂ ਤੁਰੀਏ, ਤਾਂ ਇਹਨਾਂ ਦੇ ਨਾਲ ਵੀ ਇਹਨਾਂ ਦੀ ਵੀ ਸਹਾਇਤਾ ਹੋਊਗੀ ਤੇ ਸਾਡੇ ਵੀ ਚੁੱਲ੍ਹੇ ਫੇਰ ਹੀ ਚੱਲਣੇ ਆ ਜੇ ਸ਼ੈਲਰ ਚੱਲੂਗਾ। ਅੱਜ ਹਜ਼ਾਰਾਂ ਬੰਦਾ ਪਹੁੰਚਿਆ, ਸਾਡੇ ਚੁੱਲ੍ਹੇ ਫੇਰ ਚੱਲਣੇ ਆ ਜੇ ਸ਼ੈਲਰ ਚੱਲੂਗਾ। ਇਸ ਕਰਕੇ ਸਾਰੇ ਭਰਾ ਅਸੀਂ ਇੱਕ ਆ, ਇਸੇ ਕਰਕੇ ਮੀਟਿੰਗ ਰੱਖਣ ਦਾ ਸਾਡਾ ਮੇਨ ਮਕਸਦ ਇਹੀ ਸੀਗਾ।
ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹੇ ਤੋਂ ਇੱਥੇ ਜਿਹੜੇ ਬਲੱਡ ਡੋਨਰ ਪਹੁੰਚੇ?
ਤਕਰੀਬਨ ਜੇ ਮੈਂ ਕਹਿਦਾ ਵੀ ਸਾਰਾ ਪੰਜਾਬ ਸਾਡੇ ਨਾਲ ਜੁੜ ਚੁੱਕਿਆ ਤਾਂ ਇਹ ਗਲਤ ਹੋਊਗਾ। ਤਕਰੀਬਨ 12 ਤੋਂ 13 ਜ਼ਿਲ੍ਹਿਆਂ ਦੀਆਂ ਟੀਮਾਂ ਅੱਜ ਸਾਡੇ ਕੋਲ ਪਹੁੰਚੀਆਂ ਨੇ। 45 ਤੋਂ 50 ਸੈਂਟਰ ਨੇ ਉਹਦੇ 'ਚ ਉਹ ਪਹੁੰਚੇ ਨੇ। ਬਾਕੀ ਹੌਲੀ ਹੌਲੀ ਵਿਸਤਾਰ ਹੋਊਗਾ, ਇੱਕੋ ਦਮ ਨਹੀਂ ਹੁੰਦਾ। ਸਾਡੀ ਸਾਰੀ ਪੰਜਾਬ ਦੀ ਟੀਮ ਲੱਗੀ ਹੋਈ ਨੇ, ਜਿਵੇਂ ਬਾਈ ਰਾਜਾ ਸਿੱਧੂ ਜੀ ਨੇ, ਜਰਮਲ ਜੀ ਨੇ, ਬਾਬੂ ਭੀਮ ਸੈਨ ਜੀ ਆ, ਹੋਰ ਵੀ ਮੇਰੇ ਸਤਿਕਾਰਯੋਗ ਵੀਰ ਆ। ਤਨ ਮਨ ਧਨ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ ਸਾਰੇ। ਬਾਈ ਮਨਧੀਰ ਧੀਰਾ ਜੀ ਜਿਹੜੇ ਦਿਨ ਰਾਤ ਸਾਡੇ ਨਾਲ ਸੇਵਾ ਨਿਭਾ ਰਹੇ ਨੇ। ਤਾਂ ਇਸ ਤਰ੍ਹਾਂ ਬਹੁਤ ਭਰਾਵਾਂ ਦੀ ਟੀਮ ਲੰਮੀ ਹੈਗੀ ਜਿਹੜੀ ਸਾਰੇ ਪੰਜਾਬ ਦੇ ਵਿੱਚ ਚੰਗੇ ਕੰਮਾਂ ਦੇ ਵਾਸਤੇ ਮੁਨੀਮ ਦੇ ਨਾਲ ਖੜੂ। ਰਾਜਾ ਵੀਰ ਜੀ ਸਨਮਾਨ ਕਰ ਰਹੇ ਨੇ ਇੰਦਰਜੀਤ ਗਰਗ ਜੋਲੀ ਜੀ ਦਾ। ਜੋਲੀ ਜੀ ਨੇ ਇੱਕ ਬੇਨਤੀ ਕਹਿੰਦੇ ਹੋਰ ਕਰੋ ਜੋਲੀ ਜੀ, ਪ੍ਰਧਾਨ ਜੀ ਕਹਿੰਦੇ ਵੀ ਸਾਡੀ ਐਸੋਸੀਏਸ਼ਨ ਵੱਲੋਂ ਅੱਜ ਦੀ ਮੀਟਿੰਗ ਦੇ ਲਈ 11,000 ਰੁਪਇਆ ਫੰਡ ਦਿੱਤਾ ਜਾਂਦਾ ਬਾਈ ਜੀ ਪ੍ਰਧਾਨ ਜੀ ਵੱਲੋਂ। ਉਹਨਾਂ ਦਾ ਵੀ ਸਨਮਾਨ ਕਰ ਰਹੇ ਨੇ ਸਾਡੇ ਸਤਿਕਾਰਯੋਗ ਟੀਮ ਦੇ ਮੈਂਬਰ ਬਾਈ ਜਰਮਲ ਜੀ, ਸਿੱਧੂ ਸਾਹਿਬ, ਭੀਮ ਸੈਨ ਜੀ, ਹੋਰ ਵੀ ਪਤਵੰਤੇ ਸਾਰੇ ਭਰਾ ਨਾਲ ਸਨਮਾਨ ਕਰ ਰਹੇ ਨੇ। ਜੀ ਆਇਆਂ ਕਹਿੰਦੇ ਆ, ਬਹੁਤ ਮਿਹਰਬਾਨੀ ਆਪਦੇ।
ਅੱਜ ਕੀ ਕਹਿਣਾ ਚਾਹੁੰਦੇ ਹੋ, ਅੱਜ ਬਲੱਡ ਡੋਨੇਸ਼ਨ ਪੂਰੇ ਮੁਨੀਮ ਯੂਨੀਅਨ ਵੱਲੋਂ ਲਗਾਇਆ ਗਿਆ?
ਪੰਜਾਬ ਇੰਪਲਾਈ ਐਸੋਸੀਏਸ਼ਨ ਦੇ ਵੱਲੋਂ ਅੱਜ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ, ਜਿਹੜੀ ਕਿ ਪਹਿਲੀ ਪਹਿਲ ਕਹਿ ਸਕਦੇ ਹਾਂ ਆਪਾਂ। ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਪਹਿਲਾ ਖੂਨਦਾਨ ਕੈਂਪ ਰੱਖਿਆ ਗਿਆ ਹੈ ਨਿਹਾਲ ਸਿੰਘ ਵਾਲਾ ਦੇ ਵਿੱਚ। ਔਰ ਇਹ ਜਿਹੜੀ ਟੀਮਾਂ ਪਹੁੰਚੀਆਂ ਨੇ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ, ਸਾਡੇ ਭਰਾ ਬੜੇ ਉਤਸ਼ਾਹ ਦੇ ਨਾਲ ਇੱਥੇ ਪਹੁੰਚੇ ਨੇ ਆਪਣਾ ਖੂਨਦਾਨ ਕਰਨ ਦੇ ਲਈ। ਨਾਲ ਪਲੱਸ ਇੱਥੇ ਮੀਟਿੰਗਸ ਰੱਖੀ ਗਈ ਹੈ। ਮੀਟਿੰਗ ਦਾ ਮੇਨ ਮੋਟਿਵ ਸਾਡਾ ਇਹ ਹੈ ਏਕਤਾ।
ਹਨਾ, ਇੱਕ ਏਜੰਡੇ ਦੇ ਥੱਲੇ ਕੰਮ ਕਰਨਾ, ਆਪਣੇ ਪਰਿਵਾਰਾਂ ਦੇ ਲਈ ਖੜਨਾ, ਹਰ ਇੱਕ ਦੂਜੇ ਦੇ ਨਾਲ ਜੁੜਨਾ, ਸਹਿਯੋਗ ਕਰਨਾ ਤੇ ਬਹੁਤ ਵੱਡੀ ਇੱਕ ਅਸੀਂ ਕਹਿ ਸਕਦੇ ਹਾਂ ਵੀ ਬਹੁਤ ਵੱਡੀ ਕਾਮਯਾਬੀ ਹੈ।
ਅਸ਼ੋਕ ਕੁਮਾਰ ਜੀ ਪਹੁੰਚੇ ਨੇ, ਜ਼ਿਲ੍ਹਾ ਪ੍ਰਧਾਨ ਭਵਾਨੀਗੜ੍ਹ ਤੋਂ। ਇਹਨਾਂ ਦਾ ਵੀ ਸਾਰੀ ਟੀਮ ਦਾ ਜੀ ਆਇਆਂ ਕਹਿੰਦੇ ਆ। ਤੇ ਬਾਈ ਬੱਗਾ ਜੀ, ਬਾਈ ਬਲੱਡ ਡੋਨੇਟ ਕਰਨਾ, ਉਸ ਤੋਂ ਬਾਅਦ ਆਪਣੀ ਮੀਟਿੰਗ ਆ। Thank you, ਮਿਹਰਬਾਨੀ।
ਜਿਵੇਂ ਕਿ ਆਪਾਂ ਗੱਲ ਕਰ ਲਈਏ ਜੀ ਬਲੱਡ ਡੋਨੇਟ ਦੀ, ਬਲੱਡ ਦੀ ਮਹੱਤਤਾ ਦਾ ਜਿਵੇਂ ਕਿ ਆਪਾਂ ਪਹਿਲਾਂ ਹੀ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਹੈਗਾ, ਗ੍ਰੰਥਾਂ ਦੇ ਵਿੱਚ ਲਿਖਿਆ ਹੈ ਜਾਂ ਅਸੀਂ ਹਸਪਤਾਲਾਂ ਦੇ ਵਿੱਚ ਜਦੋਂ ਜਾਂਦੇ ਆ ਨਾ, ਈਵਨ ਕਿ ਮੈਂ ਇੱਕ ਸੰਸਥਾ ਦੇ ਨਾਲ ਜੁੜਿਆ ਹੋਇਆ, ਏਕ ਜਰੀਆ ਫਾਊਂਡੇਸ਼ਨ ਸਾਡੀ ਪਿਛਲੇ 8 ਸਾਲ ਤੋਂ ਕੰਮ ਕਰ ਰਹੀ ਹੈ। ਗਰਾਊਂਡ ਲੈਵਲ ਤੇ ਹਰ ਇੱਕ ਬੰਦੇ ਨੇ ਇਹ ਮਹਿਸੂਸ ਕੀਤਾ ਹੋਊਗਾ, ਜਦੋਂ ਹਸਪੀਟਲ ਦੇ ਵਿੱਚ ਬਲੱਡ ਦੀ ਜ਼ਰੂਰਤ ਹੁੰਦੀ ਹੈ ਨਾ, ਕਲੱਬਾਂ ਨੂੰ, ਫਾਊਂਡੇਸ਼ਨਾਂ ਨੂੰ, ਸੰਸਥਾਵਾਂ ਨੂੰ ਕਾਲਾਂ ਆਉਂਦੀਆਂ ਨੇ। ਇਹ ਗੱਲ ਕੌੜੀ ਹੈ ਜਿਹੜੀ ਮੈਂ ਕਹਿ ਰਿਹਾ ਗਾ, ਬੜਿਆਂ ਨੂੰ ਹੋ ਸਕਦਾ ਇਸ ਗੱਲ ਦਾ ਚੁਭਣ ਵੀ ਹੋਵੇ। ਜਦੋਂ ਸਾਡਾ ਹਸਪੀਟਲ ਦੇ ਵਿੱਚ ਮਰੀਜ਼ ਹੁੰਦਾ ਨਾ, ਤੇ ਨਾਲ ਉਹਦੇ ਦੋ ਮੈਂਬਰ ਹੁੰਦੇ ਨੇ, ਉਹ ਕਾਲ ਕਰਦੇ ਨੇ ਐਨਜੀਓਜ਼ ਨੂੰ ਵੀ ਬਾਈ ਸਾਨੂੰ ਫਲਾਨਾ ਯੂਨਿਟ ਚਾਹੀਦਾ ਸਾਨੂੰ, ਜਾਂ ਕਲੱਬ ਨੂੰ ਕਹਿੰਦੇ ਨੇ ਸਾਨੂੰ ਫਲਾਨਾ ਯੂਨਿਟ ਚਾਹੀਦਾ। ਤੇ ਸਾਨੂੰ ਜਦੋਂ ਖੁਦ ਕਾਲ ਆਉਂਦੀ ਹੈ, ਅਸੀਂ ਸਭ ਤੋਂ ਪਹਿਲਾਂ ਉਹਨੂੰ ਇਹ ਕਹਿੰਦੇ ਆ, ਬਾਈ ਤੁਸੀਂ ਬਲੱਡ ਦਿੱਤਾ? ਤੇ ਉਹਨਾਂ ਦਾ ਜਵਾਬ ਸਾਇਲੈਂਟ ਹੋ ਜਾਂਦੇ ਆ। ਉਹਨਾਂ ਨੂੰ ਕਹਿੰਦਾ ਤੁਸੀਂ ਬਲੱਡ ਕਿਉਂ ਨਹੀਂ ਦਿੰਦੇ, ਕਿਉਂ ਨਹੀਂ ਅੱਗੇ ਆਉਂਦੇ? ਜੇ ਅਸੀਂ ਬਲੱਡ ਡੋਨੇਟ ਕਰਾਂਗੇ ਤੇ ਫਿਰ ਹੀ ਅਸੀਂ ਉਮੀਦ ਰੱਖਾਂਗੇ ਨਾ ਸਾਨੂੰ ਮਿਲੂਗਾ। ਸੋ ਇਹ ਬਹੁਤ ਵੱਡਾ ਖੂਨਦਾਨ ਹੈ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ, ਜਿੱਦਾਂ ਅਸੀਂ ਗੱਡੀ ਦਾ ਮੋਬਿਲ ਚੇਂਜ ਹੁੰਦਾ ਸਾਡਾ ਨਾ, ਉਦਾਂ ਸਾਡੀ ਬਾਡੀ ਸਾਰੀ ਦੇ ਵਿੱਚੋਂ ਇਹ ਇੱਕ ਫਿਲਟਰਾਈਜ਼ ਹੁੰਦਾ ਹੈਗਾ ਬਲੱਡ ਹਨਾ, ਤੁਹਾਡੇ ਟੈਸਟ ਹੋ ਜਾਂਦੇ ਆ ਪ੍ਰੋਪਰ, ਸਾਰਾ ਇਹਦੇ ਵਿੱਚ ਸਾਡਾ ਸਿਸਟਮ ਬਾਡੀ ਦਾ ਵਧੀਆ ਚੱਲਦਾ। ਇਸ ਕਰਕੇ ਸਾਨੂੰ ਬਲੱਡ ਡੋਨੇਟ ਸਮੇਂ-ਸਮੇਂ ਤੇ ਕਰਦਾ ਰਹਿਣਾ ਚਾਹੀਦਾ। ਔਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਜਿਹੜਾ ਇੱਕ ਖੂਨਦਾਨ ਕੈਂਪ ਰੱਖਿਆ ਹੈ, ਬਹੁਤ ਹੀ ਵੱਡੀ ਗੱਲ ਹੈ। ਅਸੀਂ ਨਤਮਸਤਕ ਹੁੰਦੇ ਆ ਤੇ ਕੱਲੇ ਕੱਲੇ ਵੀਰ ਦਾ ਜਿੰਨੇ ਕਦਮ ਚੱਲ ਕੇ ਆਏ ਨੇ ਸਾਡੇ ਸਿਰ ਮੱਥੇ ਨੇ। ਔਰ ਤੁਹਾਡਾ ਵੀ ਪੂਰੀ ਟੀਮ ਦਾ, ਪ੍ਰਦੀਪ ਢਿੱਲੋਂ ਬਾਈ ਜੀ, ਨਿਊਜ਼ 12 ਪੰਜਾਬ ਤੇ JVS Jagveer ਆਜ਼ਾਦ ਜੀ ਦਾ ਆਪਣੀ ਸਮੁੱਚੀ ਮੋਗਾ ਟੀਮ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਜੇ ਸਾਡੇ ਤੋਂ ਇਸ ਦੇ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਉਹਦੇ ਲਈ ਮਾਫੀ ਵੀ ਚਾਹੁੰਦੇ ਹਾਂ ਔਰ ਉਮੀਦ ਕਰਦੇ ਹਾਂ ਵੀ ਸਾਰਿਆਂ ਨੂੰ ਇਹ ਉਪਰਾਲਾ ਇੱਕ ਚੰਗਾ ਲੱਗਿਆ ਹੋਗਾ, ਤਾਂ ਜੋ ਸਮਾਜ ਦੇ ਵਿੱਚ ਇੱਕ ਚੰਗੀ ਪਹਿਚਾਨ ਬਣ ਕੇ, ਦਿੱਖ ਬਣ ਕੇ ਨਿਕਲੇ। ਬਹੁਤ ਧੰਨਵਾਦ ਜੀ।
ਅੱਜ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਤੇ ਅਸੀਂ ਇੱਥੇ ਪੂਰੇ ਪੰਜਾਬ ਤੋਂ ਸਾਰੇ ਸੈਂਟਰ, ਜਿੰਨੇ ਵੀ ਰਾਈਸ ਇੰਡਸਟਰੀ ਨਾਲ ਮੁਨੀਮ ਵੀਰ ਸਾਡੇ ਕੰਮ ਕਰਦੇ ਨੇ, ਉਹ ਸਾਰੇ ਇੱਥੇ ਪੂਰੇ ਪੰਜਾਬ ਚੋਂ ਪਹੁੰਚੇ ਨੇ ਤੇ ਅਸੀਂ ਉਹਨਾਂ ਸਾਰਿਆਂ ਨੂੰ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਤੇ ਇੱਥੇ ਸਾਰਾ ਪ੍ਰਬੰਧ ਕਰਨ ਦੇ ਸੁਖਵਿੰਦਰ ਸਿੰਘ ਸੁੱਖੀ, ਜ਼ਿਲ੍ਹਾ ਪ੍ਰਧਾਨ ਮੋਗਾ ਦਾ, ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅਸੀਂ ਅੱਜ ਸ਼ੈਲਰ ਇੰਡਸਟਰੀ ਨੂੰ ਵੀ ਇੱਕ ਮੈਸੇਜ ਲਾਉਣਾ ਚਾਹੁੰਦੇ ਹਾਂ ਵੀ ਅਸੀਂ ਇਹ ਜਿਹੜਾ ਸੰਗਠਨ ਬਣਾ ਰਹੇ ਹਾਂ, ਜਥੇਬੰਦੀ ਬਣਾ ਰਹੇ ਹਾਂ, ਇਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜਾਂਗੇ, ਕੰਮ ਕਰਾਂਗੇ। ਉਸ ਲਈ ਇਹ ਸੰਗਠਨ ਬਣਾ ਰਹੇ ਹਾਂ ਕਿ ਸਰਕਾਰ ਸਮੇਂ-ਸਮੇਂ ਤੇ ਸਾਡੀ ਸ਼ੈਲਰ ਇੰਡਸਟਰੀ ਨੂੰ ਮਾੜੀ ਨਿਗਾਹ ਨਾਲ ਦੇਖਦੀ ਆ ਤੇ ਉਸ ਲਈ ਅਸੀਂ ਸਰਕਾਰ ਨੂੰ ਵੀ ਕਹਿੰਦੇ ਹਾਂ ਕਿ ਇਸ ਸ਼ੈਲਰਾਂ ਤੋਂ ਸਾਡੇ ਬੱਚੇ ਪਲਦੇ ਆ, ਸਾਡਾ ਬੱਚਿਆਂ ਦੀਆਂ ਪੜ੍ਹਾਈਆਂ ਹੁੰਦੀਆਂ, ਸਾਡਾ ਸਾਰਾ ਸਿਸਟਮ ਹੀ ਇਹ ਸ਼ੈਲਰ ਇੰਡਸਟਰੀ 'ਤੇ ਚੱਲਦਾ। ਜਿਹੜੇ ਮਾਲਕ ਹੁੰਦੇ ਆ, ਉਹਨਾਂ ਦਾ ਹੋਰ ਵੀ ਚਾਰ ਚਾਰ ਬਿਜ਼ਨਸ ਹੁੰਦੇ ਆ, ਲੇਕਿਨ ਸਾਡਾ ਤਾਂ ਇਸੇ ਤੇ ਹੀ ਅਸੀਂ ਨਿਰਭਰ ਹਾਂ ਤੇ ਅਸੀਂ ਕਹਿੰਦੇ ਵੀ ਇਸ ਨੂੰ ਪੂਰਾ ਧਿਆਨ ਦਿੱਤਾ ਜਾਵੇ।